ਦਰਸ਼ਨ ਕਰਾਂਗੇ ਸਤਿਕਾਰਯੋਗ ਭੈਣ ਜੀ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅੱਜ 27 ਪੋਹ ਦੇ ਦਿਵਸ ਦੀਆਂ ਹਜ਼ੂਰ ਸ਼ਹਿਨਸ਼ਾਹ ਜੀ ਨੂੰ, ਸਾਰੀ ਹਰ ਸੰਗਤ ਨੂੰ ਕੋਟਨ ਕੋਟ ਵਧਾਈ ਹੋਵੇ। ਪਰਮੇਸ਼ਰ ਨੇ ਮਾਣ ਦਿੱਤਾ ਪਹਿਲੀ ਵਾਰ ਮਾਤ ਲੋਕ ਦੇ ਵਿੱਚ 994 ਤੋਂ ਬਾਅਦ ਆਪ ਜੀ ਨੂੰ ਭਗਤ ਬਣਾਇਆ, ਜਬਰੀ ਭਗਤ ਬਣਾਇਆ। ਪਰਮੇਸ਼ਰ ਨੇ ਗ੍ਰੰਥ ਨੰਬਰ 23 ਦੇ ਵਿੱਚ ਸ਼ਹਿਨਸ਼ਾਹ ਸੰਮਤ 9 26 ਪੋਹ ਨੂੰ ਲਿਖਤ ਕਰਵਾਈ। 26 ਪੋਹ ਕਹੇ ਨੌ ਸੰਮਤ ਆਜਾ ਹੋਈਏ ਇਕੱਠੇ। 26 ਪੋਹ ਤੇ ਸ਼ਹਿਨਸ਼ਾਹ ਸੰਮਤ 9 ਕੀ ਗੱਲ ਕਰਦੇ ਆ? ਦੋਨੋਂ ਹੋ ਜਾਈਏ ਇਕੱਠੇ, ਇੱਕੋ ਰੰਗ ਸਮਾਈਆ। ਇੱਕੋ ਸਾਹਿਬ ਦੀ ਚਰਨੀ ਢੱਠੇ, ਦੂਜਾ ਇਸ਼ਟ ਨਾ ਕੋਈ ਮਨਾਈਆ। ਕਿੰਨੇ ਦੀ ਗੱਲ ਕੀਤੀ? ਇੱਕੋ ਸਾਹਿਬ ਦੇ ਚਰਨ ਢੱਠੋ ਤੇ ਇੱਕੋ ਹੀ ਇਸ਼ਟ ਪਰਮਾਤਮਾ ਦਾ ਮਨਾਓ। ਇਹ ਹੁਕਮ ਆ। ਇੱਕੋ ਸਾਹਿਬ ਦੀ ਚਰਨੀ ਢੱਠੋ, ਦੂਜਾ ਇਸ਼ਟ ਨਾ ਕੋਈ ਮਨਾਈਆ। ਨਾਲੇ ਪੁਰਾਣੇ ਕੱਢੀਏ ਪਟੇ, ਪਟਨੇ ਵਾਲਾ ਨਾਲ ਮਿਲਾਈਆ। ਨਾਲੇ ਪ੍ਰਭੂ ਦੇ ਨਾਮ ਦੇ ਵਟੇ ਵੇਖੀਏ ਟਕੇ, ਕੀ ਕੀਮਤ ਜਗਤ ਰਖਾਈ ਆ। ਕਿ ਜਗਤ ਨੇ ਕੀ ਇਹਦੀ ਕੀਮਤ ਰੱਖੀ ਆ? ਵਿਸ਼ਨ ਬ੍ਰਹਮਾ ਸ਼ਿਵ ਤੱਕੀਏ ਫਿਰਦੇ ਨੱਠੇ, ਭੱਜਣ ਵਾਹੋ ਦਾਹੀਆ। ਦੀਨਾਂ ਮਜ਼ਹਬਾਂ ਦੇ ਤੱਕੀਏ ਸਿੱਟੇ, ਕੀ ਸਿੱਟੇਬਾਜ਼ੀ ਕਰੇ ਲੁਕਾਈ ਆ। ਸੰਸਾਰ ਕੀ ਕਰ ਰਿਹਾ? ਕਿ ਸੰਸਾਰ ਦੇ ਇਸ਼ਟ ਕਿੰਨੇ ਆ? ਅਨੇਕ ਆ। ਤੇ ਸਾਡੇ ਕਿੰਨੇ ਇਸ਼ਟ ਹੋਣੇ ਚਾਹੀਦੇ ਆ? ਇੱਕ। ਉਹ ਇੱਕ ਸਾਹਿਬ ਦੀ ਹੀ ਚਰਨ ਜਿਹੜਾ ਸਾਨੂੰ ਢੱਠਣਾ ਚਾਹੀਦਾ ਹੈ, ਹਰਬਾਣੀ ਦੇ ਮੁਤਾਬਿਕ।
ਅੱਗੇ ਦੱਸਿਆ, ਕੀ ਧਰਨੀ ਰੋ ਰੋ ਪਿੱਟੇ, ਕੂਕ ਕੂਕ ਸੁਣਾਈਆ, ਕਿਸ ਬਿਧ ਕਾਲਾ ਪੈਂਡਾ ਉੱਤੇ ਚਿੱਟੀ ਤਾਰ ਮਿਲੇ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ ਵਰ, ਸੱਚ ਪਰਦਾ ਦੇ ਚੁਕਾਈਆ। ਸੱਚ ਦਾ ਪਰਦਾ ਖੋਲ੍ਹਿਆ ਪਰਮਾਤਮਾ ਨੇ। ਇੱਕ ਸਾਹਿਬ ਦੀ ਸ਼ਰਨ ਔਰ ਇੱਕ ਸਾਹਿਬ ਦਾ ਹੀ ਇਸ਼ਟ। ਪਰਮੇਸ਼ਰ ਨੇ ਪਹਿਲਾਂ ਆਪਣਾ ਘਵਿੰਡ ਦੇ ਵਿੱਚ ਸਰੀਰ ਰੱਖਿਆ, ਜੋਤ 52 ਸਾਲ ਦੇ ਬਾਅਦ ਜਾ ਕੇ ਅਕਾਲ ਪੁਰਖ ਦੇ ਵਿੱਚ ਜਾ ਕੇ ਸਮਾਈ। ਅਕਾਲ ਪੁਰਖ ਨਹੀਂ ਕਿਤੇ ਸਮਾਉਂਦਾ, ਜੋਤ ਅਕਾਲ ਪੁਰਖ ਦੇ ਵਿੱਚ ਜਾ ਕੇ ਸਮਾ ਕੇ ਫਿਰ ਉਹ ਆਪਣਾ ਅਕਾਲ ਪੁਰਖ ਨੇ ਆ ਕੇ ਮਾਤ ਲੋਕ ਦੇ ਵਿੱਚ ਪ੍ਰਗਟਾਵਾ ਕੀਤਾ। ਔਰ ਮਹਾਰਾਜ ਸ਼ੇਰ ਸਿੰਘ ਨੇ ਆਪਣਾ ਜਾ ਕੇ ਹਾਲ ਵੀ ਅਕਾਲ ਪੁਰਖ ਨੂੰ ਜਾ ਕੇ ਸੁਣਾਇਆ ਕਿ ਮੈਂ ਵੇਖ ਕੇ ਆਇਆ ਤੇਰੀ ਸ੍ਰਿਸ਼ਟੀ ਮਰਦੀ ਖਹਿ ਖਹਿ, ਪਰ ਤੇਰੀ ਚਰਨੀ ਕੋਈ ਨਾ ਢਹਿਆ। ਇਸ ਕਰਕੇ ਤੁਹਾਡਾ ਇੱਕ ਇਸ਼ਟ, ਇੱਕ ਤੁਹਾਡਾ ਸਾਹਿਬ ਹੋਣਾ ਚਾਹੀਦਾ। 26 ਪੋਹ ਕਹੇ ਸੰਮਤ ਸ਼ਹਿਨਸ਼ਾਹੀ 9। 26 ਪੋਹ ਕਹਿ ਰਿਹਾ, ਸ਼ਹਿਨਸ਼ਾਹੀ ਸੰਮਤ 9 ਨੂੰ ਕਹਿ ਰਿਹਾ। ਕੀ ਕਹਿ ਰਿਹਾ? ਤੂੰ ਮੇਰਾ ਮੈਂ ਤੇਰਾ, ਦੋਹਾਂ ਦਾ ਇੱਕੋ ਜਾਪ, ਦੂਜਾ ਨਜ਼ਰ ਕੋਈ ਨਾ ਆਈਆ। ਇੱਕ ਜਾਪ, ਦੂਜਾ ਨਜ਼ਰ ਕੋਈ ਆਈਆ। ਸਾਂਝਾ ਹੋਇਆ ਬਾਪ, ਜੰਮਣ ਵਾਲੀ ਇੱਕੋ ਮਾਈਆ। ਸਾਡਾ ਜਾਪ ਸਾਂਝਾ ਔਰ ਸਾਨੂੰ ਜੰਮਣ ਵਾਲੀ ਵੀ ਉਹ ਇੱਕ ਮਾਂ ਆ। ਸਾਡਾ ਰੂਪ ਅਨੂਪਾ ਹੋਇਆ ਪਾਕ, ਪਤਿਤ ਪੁਨੀਤ ਦੇ ਵਡਿਆਈਆ, ਇੱਕੋ ਹੋਈ ਜਾਤ। ਦੂਜੀ ਵੰਡ ਨਾ ਕੋਈ ਵੰਡਾਈਆ। ਦੂਜੀ ਦੀ ਗੱਲ ਨਹੀਂ ਕੀਤੀ, ਦੂਜੀ ਵੰਡ ਨਾ ਕੋਈ ਵੰਡਾਈਆ। ਅੱਜ ਸੁਹੰਜਣੀ 26 ਪੋਹ ਤੇਰੀ ਹੋਵੇ ਰਾਤ, ਦੋ ਜਹਾਨ ਖੁਸ਼ੀ ਮਨਾਈਆ। ਦੋ ਜਹਾਨ ਖੁਸ਼ੀ ਮਨਾਈਆ, ਅੱਜ ਉਹ ਸੁਹੰਜਣੀ ਰਾਤ ਆ। ਇਸ ਰਾਤ ਪਿੱਛੇ ਦੋ ਜਹਾਨ ਨੇ ਵੀ ਖੁਸ਼ੀਆਂ ਮਨਾਈਆਂ। ਅੱਗੇ ਕੀ ਦੱਸਿਆ ਪਰਮਾਤਮਾ ਨੇ? ਸੰਮਤ ਸ਼ਹਿਨਸ਼ਾਹੀ 9, ਤੇਰਾ ਲੇਖਾ, ਸੌਰੀ, ਮੇਰਾ ਲੇਖਾ ਭੈਣ ਭਰਾਤ, ਭਾਈਆ ਭਾਈਆ ਸੋਭਾ ਪਾਈਆ, ਇੱਕ ਭਗਤਾਂ ਨੂੰ ਦੱਸੀਏ ਬਾਤ। ਇਹ ਦੋਨੋਂ ਕੀ ਗੱਲ ਕਰਦੇ ਆ ਕਿ ਭਗਤਾਂ ਨੂੰ ਕਿਹੜੀ ਗੱਲ ਦੱਸਣੀ ਆ? ਇੱਕ ਭਗਤਾਂ ਨੂੰ ਦੱਸੀਏ ਬਾਤ, ਸਹਿਜ ਨਾਲ ਸੁਣਾਈਆ। ਓ ਜਨ ਭਗਤੋ, ਤੁਹਾਡੀ ਪਿਛਲੀ ਪਿੱਛੇ ਮਿਟ ਗਈ ਬਾਤ। ਇਹ ਤੁਹਾਨੂੰ ਗੱਲ ਕੌਣ ਸੁਣਾ ਰਿਹਾ ਹੈ? 26 ਪੋਹ ਤੇ ਸ਼ਹਿਨਸ਼ਾਹੀ ਸੰਮਤ 9 ਗੱਲ ਕਰ ਰਿਹਾ ਕਿ ਭਗਤੋ, ਤੁਹਾਡੀ ਪਿਛਲੀ ਜਿਹੜੀ ਬਾਟ ਹੈ, ਉਹ ਪਰਮਾਤਮਾ ਨੇ ਖਤਮ ਕਰਤੀ। ਅਗਲਾ ਪੰਧ ਰਿਹਾ ਨਾ ਰਾਹੀਆ, ਅਗਲਾ ਪੰਧ ਰਿਹਾ ਨਾ ਰਾਹੀਆ। ਮੰਜ਼ਿਲ ਦੀ ਪੌੜੀ, ਪੌੜੀ ਥੋੜੀ ਦਾ ਕੰਡਾ, ਧਰਮ ਦਾ ਡੰਡਾ, ਸਤਿਗੁਰ ਸ਼ਬਦ ਦੇ ਹਾਥ ਇਸ਼ਾਰੇ ਨਾਲ ਚੜ੍ਹਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ ਵਰ, ਦੇਵਨਹਾਰ ਸੱਚ ਵਡਿਆਈਆ।
ਸਤਿਗੁਰ ਸ਼ਬਦ ਕਹੇ, ਮੈਂ ਦੱਸਾਂ ਇੱਕ ਸੰਦੇਸ਼ਾ। ਸਤਿਗੁਰ ਸ਼ਬਦ ਕੀ ਸੰਦੇਸ਼ਾ ਦੇ ਰਹੇ ਨੇ? ਖੁਸ਼ੀਆਂ ਨਾਲ ਜਨਾਈਆ, ਪਹਿਲੋਂ ਆਪਣੇ ਸਤਿਗੁਰ ਦਾ ਵੇਖੋ ਵੇਸਾ। ਕੌਣ ਕਹਿ ਰਿਹਾ? ਸਤਿਗੁਰ ਸ਼ਬਦ ਕੀ ਕਹਿ ਰਿਹਾ? ਸਭ ਤੋਂ ਪਹਿਲਾਂ ਆਪਣੇ ਸਤਿਗੁਰ ਦਾ ਕੀ ਵੇਖੋ? ਵੇਸ ਵੇਖੋ। ਵੇਸ, ਉਹਨੇ ਵੇਸ ਧਾਰਿਆ ਪਰਮਾਤਮਾ ਨੇ। ਉਹ ਜਨਮ ਨਹੀਂ ਲੈਂਦਾ ਪਰਮਾਤਮਾ, ਉਹ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ ਪਰਮਾਤਮਾ, ਉਹਨੇ ਵੇਸ ਧਾਰਿਆ। ਪਹਿਲੋਂ ਆਪਣੇ ਸਤਿਗੁਰ ਦਾ ਵੇਖੋ ਵੇਸਾ, ਕੀ ਭੇਖੀ ਭੇਖ ਵਟਾਈਆ, ਜਿਸ ਵੇਲੇ ਜਾਵੇ ਅਮਰੀਕਾ ਵਾਲੇ ਦੇਸਾ। ਜਿਸ ਵੇਲੇ ਕਿੱਥੇ ਜਾਵੇ? ਅਮਰੀਕਾ ਵਾਲੇ ਦੇਸਾ, ਇਹੋ ਲੇਖਾ ਦੇ ਸਮਝਾਈਆ। ਇਹ ਵੀ ਉੱਥੇ ਲੇਖਾ ਤੁਹਾਨੂੰ ਸਮਝਾਇਆ, ਇਹ ਵੀ ਲੇਖਾ ਸਮਝਾਇਆ। ਇਹੋ ਲੇਖਾ ਦੇ ਸਮਝਾਈਆ, ਨਾਲੇ ਸਭ ਦਾ ਪੂਰਾ ਕਰੇ ਠੇਕਾ। ਸਭ ਦਾ ਠੇਕਾ ਪੂਰਾ ਕੀਤਾ ਪਰਮਾਤਮਾ ਨੇ। ਕਿਹੜਾ ਠੇਕਾ? ਲੈਣੇ ਦੇਣੇ ਝੋਲੀ ਪਾਈ। ਬੈਠੇ ਜੇ, ਲੈਣੇ ਦੇਣੇ ਤੁਹਾਡੇ ਪਰਮਾਤਮਾ ਨੇ ਆ ਕੇ ਤੁਹਾਨੂੰ ਝੋਲੀ ਪਾਈ। ਇੱਕੋ ਪੁਰਖ ਅਕਾਲ ਤੇ ਸਤਿਗੁਰ ਸ਼ਬਦ ਬਣਾ ਕੇ ਵੇਟਾ, ਬੇਟੀ ਬੇਟੇ ਸਾਰੇ ਲੈ ਬਣਾਈਆ, ਬੇਟੀ ਬੇਟੇ ਸਾਰੇ ਲੈ ਬਣਾਈਆ। ਉਸਨੇ ਕੋਈ ਫਰਕ ਨਹੀਂ ਰੱਖਿਆ ਪਰਮਾਤਮਾ ਨੇ। ਇੱਕੋ ਸਿੰਘਾਸਨ ਹੋਵੇ ਲੇਟਾ, ਆਸਨ ਇੱਕੋ ਇੱਕ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ, ਪਹਿਲੋਂ ਵੇਖੋ ਆਪਣਾ ਮਲੰਗ। ਮਲੰਗ ਕੌਣ ਆ? ਅੱਗੇ ਸਾਂਝ ਪਾ ਲੈਂਦੇ ਆ। ਪਹਿਲੋਂ ਵੇਖੋ ਆਪਣਾ ਮਲੰਗ, ਦਾਤਾ ਬੇਪਰਵਾਹੀਆ, ਦਾਤਾ, ਦਾਤਾ ਬੇਪਰਵਾਹੀਆ, ਜਿਸ ਤੁਹਾਡੀ ਕੱਟਣੀ ਭੁੱਖ ਨੰਗ। ਵੇਖੋ ਆਪਣੇ ਉਸ ਪਰਮਾਤਮਾ ਨੂੰ। ਉਹ ਇੱਕ ਦਾ ਹੀ ਪਲੰਗ ਵਿਛਿਆ ਹੋਵੇ ਤੁਹਾਡੇ ਅੰਦਰ, ਦੋ ਚਾਰ ਦਾ ਨਹੀਂ। ਜੇ ਦੋ ਦੀ ਗੱਲ ਆ ਗਈ ਤਾਂ ਤੁਹਾਡੇ ਸੰਸਾਰ ਦੇ ਵਿੱਚ ਕੋਈ ਫਰਕ ਨਹੀਂ ਰਿਹਾ। ਇਹ ਪੱਕੀ ਗੱਲ ਹੈ, ਮੰਨ ਲਿਓ ਜੀ, ਕੋਈ ਫਰਕ ਨਹੀਂ ਸੰਸਾਰ ਦੇ ਵਿੱਚ ਸਾਡਾ ਤੇ ਤੁਹਾਡਾ। ਜਿਸ ਤੁਹਾਡੀ ਕੱਟਣੀ ਭੁੱਖ ਨੰਗ, ਆਪਣਾ ਰੂਪ ਆਇਆ ਬਦਲਾਈਆ, ਆਪਣਾ ਰੂਪ ਆਇਆ ਬਦਲਾਈਆ। ਆਪਣਾ ਰੂਪ ਬਦਲਾ ਕੇ ਪਰਮਾਤਮਾ ਨੇ ਮਾਤ ਲੋਕ ਵਿੱਚ ਵੇਸ ਵਟਾ ਕੇ ਹੀ ਤੁਹਾਡੇ ਲੈਣੇ ਦੇਣੇ ਦਿੱਤੇ। ਇਸ ਤਰ੍ਹਾਂ ਲੈਣੇ ਦੇਣੇ ਨਹੀਂ ਦੇ ਸਕਦਾ ਸੀ ਪਰਮਾਤਮਾ। ਜਿਸ ਸ਼ਰਾ ਦਾ ਕਰਾਉਣਾ ਜੰਗ, ਸ਼ਸਤਰ ਪ੍ਰੇਮ ਨਾਲ ਚਮਕਾਈਆ, ਜਿਸ ਦੀਨ ਦੁਨੀ ਦੀ ਪਾਉਣੀ ਵੰਡ, ਖੰਡਾ ਦੇ ਗਵਾਹੀਆ, ਜਿਸ ਵੇਖਣੇ ਜੇਰਜ ਅੰਡਜ। ਸਭ ਵੇਖਣੇ ਪਰਮਾਤਮਾ ਨੇ।
ਜਿਸ ਵੇਖਣੇ ਜੇਰਜ ਅੰਡ, ਉਤਭੁਜ ਸੇਤਜ ਫੋਲ ਫੁਲਾਈਆ। ਜੋ ਚੜ੍ਹਿਆ ਅਗੰਮੀ ਚੰਦ, ਜੋ ਚੜ੍ਹਿਆ ਅਗੰਮੀ ਚੰਦ, ਨੂਰ ਨੂਰਾਨਾ ਨੂਰ ਇਲਾਹੀਆ। ਜੋ ਵੇਖਣ ਹਾਰਾ ਵੰਦ ਵੰਦ, ਜੋ ਵੰਦਗੀ ਬੰਦਿਆਂ ਵਿੱਚੋਂ ਫੋਲ ਫੁਲਾਈਆ, ਸੋ ਮਾਲਕ ਗਹਿਰ ਗੰਭੀਰ। ਕਿੰਨੇ ਆ ਇਹ ਸਭ ਨੂੰ ਫਰੋਲਣ ਵਾਲਾ, ਸਾਰਿਆਂ ਨੂੰ ਵੇਖਣ ਵਾਲਾ, ਇਹ ਹੈ ਕਿੰਨੇ ਆ? ਜੋ ਵੰਦਗੀ ਬੰਦਿਆਂ ਵਿੱਚੋਂ ਫੋਲ ਫੁਲਾਈਆ, ਸੋ ਮਾਲਕ ਗਹਿਰ ਗੰਭੀਰ, ਇੱਕ ਸੁਰਾ ਸਰਬੰਗ। ਉਹ ਕਿਹੜਾ? ਜਿਹੜਾ ਵੇਸ ਵਟਾ ਕੇ ਤੁਹਾਡੇ ਸਾਹਮਣੇ ਬੈਠਾ ਸੀ। ਉਹ ਇੱਕ ਆ, ਦੋ ਚਾਰ ਨਹੀਂ, ਦੋ ਚਾਰ ਦੀ ਕਹਾਣੀ ਫਿਰ ਉਹੀ ਸੰਸਾਰ ਵਾਲੀ ਗੱਲ ਹੈ। ਇੱਕ ਸੁਰਾ ਸਰਬੰਗ, ਗੁਣੀ ਗਹਿੰਦ ਵੰਡ ਵਡਿਆਈਆ, ਜੋ ਜਗਤ ਜਹਾਨ ਦੀ ਮੰਜ਼ਲ ਲੰਘ, ਆਪਣਾ ਖੇਲ ਖਿਲਾਈਆ। 994 ਚੌਕੜੀ ਯੁੱਗ ਦਾ ਮੁਕਾ ਕੇ ਪੰਧ। ਕਿੰਨਾ? 994 ਚੌਕੜੀ ਯੁੱਗ ਦਾ ਮੁਕਾ ਕੇ ਪੰਧ, ਪਾਂਧੀ ਬਣਿਆ ਤੁਰਦਾ ਮਾਹੀਆ। ਉਹ ਬਣਿਆ ਜੀ, ਕੋਈ ਹੋਰ ਨਹੀਂ ਜੀ ਬਣਿਆ। ਪਾਂਧੀ ਬਣਿਆ ਤੁਰਦਾ ਮਾਹੀਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਭੇਵ ਆਪ ਖੁਲਾਈਆ। ਕਿਸੇ ਦੇ ਜ਼ਰੀਏ ਭੇਵ ਨਹੀਂ ਖੋਲ੍ਹਿਆ ਕਿ ਅੰਦਰ ਕੋਈ ਹੋਰ ਤੇ ਬਾਹਰ ਕੋਈ ਹੋਰ ਸੀ। ਉਹਨੇ ਵੇਸ ਵਟਾ ਕੇ, ਜਿਹੜਾ ਜੰਮਦਾ ਮਰਦਾ ਨਹੀਂ ਜਿਹੜਾ, ਸਾਰੀਆਂ ਖਾਣੀਆਂ ਨੂੰ ਉਹ ਵੇਖਣ ਵਾਲਾ ਵੇਸ ਵਟਾ ਕੇ ਆਪਣਾ ਆਪ ਉਹ ਭੇਵ ਖੋਲ੍ਹ ਰਿਹਾ। ਸਤਿਗੁਰ ਸ਼ਬਦ ਕਹੇ, ਮੇਰਾ ਵੇਖੋ ਰੂਪ ਰੰਗ, ਸਤ ਸਤਵਾਦੀ ਧਿਆਨ ਲਗਾਈਆ। ਮੈਂ ਜਗਤ ਜਹਾਨ ਦੀਆਂ ਹੱਦਾਂ ਜਾਵਾਂ ਲੰਘ, ਬਿਨ ਕਦਮਾਂ ਕਦਮ ਉਠਾਈਆ। ਮੇਰੇ ਕੋਲ ਅਨੋਖਾ ਢੰਗ। ਉਹਦੇ ਕੋਲ ਅਨੋਖਾ ਕੀ ਆ? ਢੰਗ ਆ। ਵੱਖਰੀ ਖੇਲ ਖਿਲਾਈਆ। ਮੇਰਾ ਨਾਮ ਸ਼ਬਦ ਮਰਦੰਗ, ਦੋ ਜਹਾਨ, ਦੋ ਜਹਾਨ ਵਜਾਈਆ। ਮੇਰਾ ਹੁਕਮ ਸੰਦੇਸ਼ਾ, ਬਿਨ ਭਗਤ, ਸੋਰੀ, ਬਿਨ ਜਗਤ ਧਾਰ ਬਾਹਰ ਆਨੰਦ, ਰਸਨਾ ਰਸ ਸਮਝ ਸਕੇ ਨਾ ਰਾਈਆ। ਜੋ ਜੁਗ ਚੌਕੜੀ ਵੰਡ ਰਿਹਾ ਵੰਡ, ਦੇਵਨਹਾਰ ਇੱਕ ਅਖਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਸੁਨਾਈਆ। ਸਤਿਗੁਰ ਸ਼ਬਦ ਕਹੇ ਜਨ ਭਗਤੋ, ਵੇਖੋ ਆਪਣੇ ਅੰਦਰ, ਆਪਣੇ ਅੰਦਰ ਵੇਖੋ, ਕੀ ਵੇਖਣਾ? ਅੰਤਸ਼ਕਰਨ ਧਿਆਨ ਲਗਾਈਆ। ਵਿਸ਼ਨੂੰ ਬ੍ਰਹਮਾ ਸ਼ਿਵ ਆ ਜਾਓ ਉਤੋਂ ਗਗਨੰਤਰ, ਨਿਰਗੁਣ ਪੰਧ ਮੁਕਾਈਆ। ਸਭ ਦਾ ਸਾਂਝਾ ਹੋਵੇ ਇੱਕੋ ਮੰਤਰ। ਉਹਨਾਂ ਨੂੰ ਵੀ ਦੱਸਿਆ, ਸਭ ਦਾ ਸਾਂਝਾ ਹੋਵੇ ਇੱਕੋ ਮੰਤਰ, ਤੂੰ ਮੇਰਾ ਮੈਂ ਤੇਰਾ ਹੱਕ ਪੜਾਈਆ। ਤੂੰ ਮੇਰਾ ਮੈਂ ਤੇਰਾ ਹੱਕ ਪੜਾਈਆ।
ਇੱਕੋ ਜੋਤ ਵੇਖੋ ਨਿਰੰਤਰ, ਦੂਜਾ ਨਜ਼ਰ ਨਾ ਕੋਈ ਆਈਆ, ਦੂਜਾ ਨਜ਼ਰ ਕੋਈ ਨਾ ਆਈਆ। ਜੋ ਸਤ ਧਰਮ ਬਣਾਉਣ ਲੱਗਾ ਬਣਤਰ। ਕੋਈ ਸੀ ਜਿਹਨੇ ਆ ਕੇ ਬਣਤਰ ਬਣਾਈ ਆ, ਤੁਹਾਡੀ ਵੀ ਬਣਾਈ, ਪਰਿਵਾਰ ਦੀ ਬਣਾਈ, ਸਾਰੀ ਸ੍ਰਿਸ਼ਟੀ ਦੀ ਬਣਾਈ, ਉਹ ਇੱਕ ਭਗਵਾਨ ਆ। ਜੋ ਸਤ ਧਰਮ ਬਣਾਉਣ ਲੱਗਾ ਬਣਤਰ, ਧੁਰ ਦੀ ਵੰਡ ਵੰਡਾਈਆ, ਉੱਚੀ ਕੂਕ ਕੇ ਕਹੇ ਸ਼ੰਕਰ, ਤੇਰਾ ਨਾਮ ਦੁਹਾਈਆ, ਤੇਰਾ ਹੋਕਾ ਕੰਕਰ ਕੰਕਰ ਬ੍ਰਹਮਾ ਰਿਹਾ ਸੁਣਾਈਆ। ਵਿਸ਼ਨੂੰ ਕਹੇ ਤੇਰੇ ਪਿਆਰ ਦਾ ਸਤਿਗੁਰ ਦਾ ਰੂਪ, ਤੇਰਾ ਲੇਖਾ ਜਗਤ ਧਾਰ ਤੋਂ ਬਾਹਰ ਮੰਤਰ, ਅੱਖਰਾਂ ਤੋਂ ਬਾਹਰ ਤੇਰੀ ਪੜ੍ਹਾਈਆ। ਸਤਿਗੁਰ ਸ਼ਬਦ ਕਹੇ ਵਿਸ਼ਨੂੰ ਬ੍ਰਹਮਾ ਸ਼ਿਵ, ਤੱਕ ਲੋ ਚਾਰ ਚੁਫੇਰ ਨਵ ਸਤ ਧਿਆਨ ਲਗਾਈਆ। ਜਿੱਧਰ ਤੱਕੋ ਅੰਧੇਰ, ਨੂਰੀ ਚੰਦ ਨਾ ਕੋਈ ਚਮਕਾਈਆ। ਆਪਣਾ ਆਪਣਾ ਵੇਖੋ ਗੇੜ, ਜੁਗ ਚੌਕੜੀ ਬੀਤੇ ਭੱਜੇ ਵਾਹੋ ਦਾਹੀਆ। ਤੁਸੀਂ ਆ ਗਏ ਮੇਰੇ ਨੇੜ, ਨੇਨ ਹਨੇਰਾ ਹੋ ਕੇ ਦਿਆਂ ਜਨਾਈਆ। ਮੈਂ ਛੇੜਨ ਵਾਲਾ ਛੇੜ, ਸ੍ਰਿਸ਼ਟੀ ਦ੍ਰਿਸ਼ਟੀ ਦੇਵਾਂ ਭੇੜ। ਸ੍ਰਿਸ਼ਟੀ ਦ੍ਰਿਸ਼ਟੀ ਦੇਵਾਂ ਭੇੜ, ਦੋ ਧੜ ਹੋਵੇ ਲੁਕਾਈਆ। ਦੋ ਧੜ ਹੋਵੇ ਲੁਕਾਈਆ। ਬਿਨਾ ਧਰਮ ਤੋਂ ਵਸੇ ਕੋਈ ਨਾ, ਵਸੇ ਕੋਈ ਨਾ ਖੇੜ। ਖੰਡਾ ਸ਼ਬਦ ਦਾ ਦੇ ਗਵਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਵੇ ਧੁਰ ਦਾ ਵਰ, ਭੇਵ ਅਭੇਦਾ ਰਿਹਾ ਖੁਲਾਈਆ। ਇਹ ਸਾਰੇ ਭੇਦ ਖੁੱਲੇ ਹਰ ਸੰਗਤ ਜੀਓ। ਇਹ ਹਰਬਾਣੀ ਜਿੱਥੋਂ ਮਰਜ਼ੀ ਲੈ ਲਈਏ, ਇੱਕ ਅਕਾਲ ਪੁਰਖ ਦੀ ਹੀ ਗੱਲ ਆ, ਇੱਕ ਨਿਰਗੁਣ ਦੀ ਗੱਲ ਆ। ਉਹ ਨਿਰਗੁਣ ਜੋ ਵੇਸ ਵਟਾ ਕੇ ਤੁਹਾਡੇ ਸਾਹਮਣੇ ਆਇਆ, ਉਸ ਦਾ ਤੁਹਾਨੂੰ ਇਸ਼ਟ ਦੱਸਿਆ ਮਾਤਰਾ ਦੇ ਵਿੱਚ। ਸੋ ਮੈਂ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ, ਬੱਚਾ ਅਣਜਾਣ ਸਮਝ ਕੇ ਸਾਰੀ ਸੰਗਤ ਹਿਊ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਜੈਕਾਰਾ ਹਰ ਸੰਗਤ ਜੀਓ, ਇਹ ਹਰਬਾਣੀ ਦੇ ਮੁਤਾਬਿਕ ਇਹ ਪ੍ਰਮਾਤਮਾ ਨੇ ਦੱਸਿਆ ਕਿ ਜੈਕਾਰਾ ਕਿਸ ਤਰ੍ਹਾਂ ਲਾਉਣਾ ਚਾਹੀਦਾ ਹੈ। ਜੈਕਾਰਾ ਸੰਸਾਰ ਤੋਂ ਅੱਡ ਹੋ ਕੇ, ਸੰਸਾਰ ਤੋਂ ਟੁੱਟ ਕੇ ਹੀ, ਆਪਣੇ ਕੰਮਾਂ ਕਾਜਾਂ ਤੋਂ ਹਟ ਕੇ, ਨੀਵੇਂ ਹੋ ਕੇ, ਹੱਥ ਬੰਨ੍ਹ ਕੇ, ਸੀਸ ਝੁਕਾ ਕੇ, ਫਿਰ ਇਹ ਜੈਕਾਰੇ ਜਿਹੜੇ ਨੇ, ਇਹ ਜ਼ਰੂਰ ਲਾਇਆ ਕਰੋ। ਸੀਸ ਝੁਕਾ ਕੇ ਔਰ ਨੀਵੇਂ ਹੋ ਕੇ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀ।